ਕਿਸਾਨ ਵੀਰੋ, ਟਰੈਕਟਰ ਦੇ ਪਿੱਛੇ ਪਾਇਆ ਟਰੈਂਚਰ ਤੇ ਟਰੈਂਚਰ ਦੇ ਨਾਲ ਬੈੱਡ ਬਣਾ ਕੇ ਤੇ ਇਹਦੇ ਉੱਤੇ ਬੀਜਣੀ ਆ ਕਣਕ ਤੇ ਕਣਕ ਦੇ ਵਿੱਚ ਲਾਉਣਾ ਗੰਨਾ ਤੇ ਗੰਨਾ ਲਾਵਾਂਗੇ ਫਰਵਰੀ ਮਹੀਨੇ 'ਚ। ਤੇ ਹੁਣ ਮੈਂ ਤੁਹਾਨੂੰ ਟਰੈਂਚਰ ਬਾਰੇ ਥੋੜ੍ਹਾ ਜਿਹਾ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦਾ, ਕਿਉਂਕਿ ਵੈਸੇ ਤੇ ਜਿਹੜੇ ਕਿਸਾਨ ਵੀਰ ਗੰਨਾ ਬੀਜਦੇ ਉਹਨਾਂ ਨੂੰ ਪਤਾ ਹੀ ਆ, ਤੇ ਜਿਹੜੇ ਨਵੇਂ ਕਿਸਾਨ ਆ ਉਹਨਾਂ ਦੀ ਜਾਣਕਾਰੀ ਵਾਸਤੇ ਮੈਂ ਦੱਸਦਾ ਵੀ ਟਰੈਂਚਰ ਜਿਹੜਾ ਵਾ ਇਹ ਹੈਗਾ ਡਬਲ ਸਿਆੜ ਵਾਲਾ ਟਰੈਂਚਰ। ਟਰੈਂਚਰ ਦੋ ਤਰ੍ਹਾਂ ਦੇ ਹੁੰਦੇ ਆ, ਸਿੰਗਲ ਸਿਆੜ ਵਾਲਾ ਤੇ ਡਬਲ ਸਿਆੜ ਵਾਲਾ। ਡਬਲ ਸਿਆੜ ਵਾਲੇ 'ਚ ਦੋ ਸਿਆੜ ਇਕੱਠੇ ਲੱਗਦੇ ਆ, ਫਿਰ ਵਿੱਚ ਬੈੱਡ ਤੇ ਫਿਰ ਦੋ ਸਿਆੜ। ਤੇ ਜਿਹੜਾ ਸਿੰਗਲ ਸਿਆੜ ਵਾਲਾ ਹੁੰਦਾ ਟਰੈਂਚਰ, ਉਹਦੇ 'ਚ ਇੱਕ ਹੀ ਸਿਆੜ ਲੱਗਦਾ, 4 ਫੁੱਟ, 4.5 ਫੁੱਟ ਜਗ੍ਹਾ ਛੱਡ ਕੇ, ਜਿੰਨੀ ਵੀ ਜਗ੍ਹਾ ਸੈੱਟ ਕੀਤੀ ਹੁੰਦੀ ਆ, ਤੇ ਫਿਰ ਇੱਕ ਸਿਆੜ। ਤੇ ਜਿਹੜਾ ਡਬਲ ਸਿਆੜ ਵਾਲਾ, ਇਹਦੇ ਵਿੱਚ ਜਿਵੇਂ ਹੁਣ ਆਹ ਦੋ ਸਿਆੜ ਲਾਗੇ ਲਾਗੇ ਬਣਦੇ ਆ, ਇਹਦੀ ਦੂਰੀ ਹੈਗੀ 16 ਇੰਚ। ਇਹ ਵਧਾਈ ਘਟਾਈ ਜਾ ਸਕਦੀ ਆ, 14 ਇੰਚ, 12 ਇੰਚ, 16, 18, 20, ਪਰ ਮੈਂ ਆਪਣੇ ਹਿਸਾਬ ਨਾਲ ਇਹਨੂੰ 16 ਕੁ ਇੰਚ ਤੇ ਸੈੱਟ ਕੀਤਾ। 3-4 ਸਾਲ ਤੋਂ ਇੱਥੇ ਹੀ ਇਹਦੀ ਜਿਹੜੀ ਦੂਰੀ ਆ ਉਹ ਰੱਖੀ ਆ। ਤੇ ਵਿੱਚ ਇਹਦੇ ਜਿਹੜਾ ਬੈੱਡ ਆ ਉਹਨੂੰ ਵੀ ਵਧਾਇਆ ਘਟਾਇਆ ਜਾ ਸਕਦਾ, 4 ਫੁੱਟ, 3.75 ਫੁੱਟ, 4.5 ਫੁੱਟ, ਜਿੱਥੇ ਵੀ ਆਪਣੇ ਮੁਤਾਬਕ ਇਹਨੂੰ ਰੱਖਣਾ, ਉਹ ਸੈਟਿੰਗ ਇਹਦੀ ਹੋ ਜਾਂਦੀ ਆ। ਫਰੇਮ ਦੇ ਉੱਤੇ ਜਿਹੜਾ ਉਹ ਖੋਲ੍ਹ ਕੇ ਅੱਗੇ ਪਿੱਛੇ ਕੀਤਾ ਜਾ ਸਕਦਾ। ਹੁਣ ਇਹਦੇ 'ਚ ਗੱਲ ਆ ਗਈ ਵੀ ਆਪਾਂ ਕਣਕ ਦੀ ਬਿਜਾਈ ਜਿਹੜੀ ਆ ਉਹ ਕਿਵੇਂ ਕਰਨੀ ਆ ਤੇ ਕਿੰਨੇ ਸਿਆੜ ਬੀਜਣੇ ਆ ਤੇ ਗੰਨਾ ਕਦੋਂ ਲਾਉਣਾ। ਦੋ ਵੀਡੀਓ ਬਣਾਵਾਂਗਾ ਇਹਦੇ 'ਚ। ਆ ਗਿਆ ਕਿ ਬੈੱਡ ਕਿਵੇਂ ਬਣਾਉਣੇ ਆ, ਟਰੈਂਚਰ ਦੀ ਸੈਟਿੰਗ ਕਿਵੇਂ ਕਰਨੀ ਆ, ਟਰੈਂਚਰ ਕਿੱਥੋਂ ਮਿਲਦਾ। ਤੇ ਦੂਜੀ ਵੀਡੀਓ 'ਚ ਫਿਰ ਆਪਾਂ ਰੱਖਾਂਗੇ ਵੀ ਕਣਕ ਦੀ ਬਿਜਾਈ ਜਿਹੜੀ ਆ ਉਹ ਕਿੱਦਾਂ ਕਰਨੀ ਆ ਡਰਿੱਲ ਦੇ ਨਾਲ। ਇੱਕ ਵੀਡੀਓ 'ਚ ਜੇ ਮੈਂ ਡਰਿੱਲ ਦੇ ਨਾਲ ਵੀਡੀਓ ਬੀਜਦੇ ਦੀ ਪਾਵਾਂ ਤੇ ਫਿਰ ਕਿਸਾਨ ਵੀਰ ਸਵਾਲ ਕਰਦੇ ਆ ਵੀ ਤੁਸੀਂ ਬੈੱਡ ਕਿਵੇਂ ਬਣਾਏ। ਤੇ ਇਸ ਕਰਕੇ ਇਸ ਵੀਡੀਓ ਦਾ ਵਿਸ਼ਾ ਆਪਣਾ ਸਿਰਫ ਟਰੈਂਚਰ ਹੀ ਰਹੂਗਾ ਵੀ ਟਰੈਂਚਰ ਦੀ ਸੈਟਿੰਗ ਕਿਵੇਂ ਕਰਨੀ ਆ, ਕਿੰਨੀ ਇਹਦੀ ਦੂਰੀ ਆ, ਤੇ ਜੇ ਛੋਟਾ ਟਰੈਕਟਰ ਚਲਾਉਣਾ ਤੇ ਫਿਰ ਕਿੰਨੀ ਦੂਰੀ ਰੱਖਣੀ ਆ। ਬੈੱਡ ਜਿਹੜਾ ਉਹ ਬਿਲਕੁਲ ਵੇਖੋ ਪੱਧਰਾ ਬਣਦਾ ਪਿਆ ਵਾ। ਜੇ ਤੇ ਇਹਦੇ ਵਿੱਚ ਚਲਾਉਣਾ ਆਪਾਂ ਛੋਟਾ ਟਰੈਕਟਰ ਬਾਅਦ ਵਿੱਚੋਂ ਗੰਨਾ ਲਾ ਕੇ, ਤੇ ਫਿਰ ਇਹਦੀ ਦੂਰੀ ਜਿਹੜੀ ਆ ਉਹ 4 ਫੁੱਟ ਤੋਂ ਤਾਂਹ ਹੀ ਰੱਖਣੀ ਪੈਣੀ ਆ। 4 ਫੁੱਟ ਦੇ ਵਿੱਚ ਟਰੈਕਟਰ ਨਹੀਂ ਚੱਲਦਾ। 4.25 ਫੁੱਟ ਦੇ ਵਿੱਚ, 4.5 ਫੁੱਟ ਦੇ ਵਿੱਚ ਟਰੈਕਟਰ, 3 ਫੁੱਟ ਵਾਲਾ ਟਰੈਕਟਰ ਜਿਹੜਾ ਮਿੰਨੀ ਟਰੈਕਟਰ ਆ, ਛੋਟੇ ਟਰੈਕਟਰ ਕੁਝ ਮਿੱਲਾਂ ਵਾਲਿਆਂ ਨੇ ਵੀ ਰੱਖੇ ਆ। ਤੇ ਜੇ ਮਿੱਲ ਵੱਲੋਂ ਟਰੈਕਟਰ ਮਿਲਦਾ ਜਾਂ ਆਪ ਕਿਸੇ ਕਿਸਾਨ ਵੀਰ ਨੇ ਲੈਣਾ ਹੋਵੇ ਤੇ ਫਿਰ ਉਹ ਦੂਰੀ ਜਿਹੜੀ ਉਹਦੇ ਮੁਤਾਬਕ ਰੱਖਣੀ ਪੈਣੀ ਆ ਕਿ ਟਰੈਕਟਰ ਕਿੰਨੇ ਫੁੱਟ ਵਾਲਾ। ਕੁਝ ਟਰੈਕਟਰਾਂ ਦੀ ਲੀਹ ਬਾਹਰੋਂ 3 ਫੁੱਟ ਹੁੰਦੀ ਆ, ਕਈਆਂ ਦੀ 3.25, 3.5 ਤੇ 3.75 ਫੁੱਟ ਤੱਕ ਵੀ ਲੀਹ ਜਿਹੜੀ ਆ ਬਾਹਰੋਂ, ਟਾਇਰਾਂ ਦੀ ਦੂਰੀ ਜਿਹੜੀ ਬਾਹਰੋਂ ਆ, ਉਹ ਵੇਖ ਕੇ ਤੇ ਫਿਰ ਇਹਦਾ ਬੈੱਡ ਦਾ ਆਪਣਾ ਸਾਈਜ਼ ਰੱਖਣਾ। ਇਹ ਹੁਣ ਇਸ ਵੇਲੇ جیہڑا اپنا بیڈ آ ایس ویلے اوہ تیار ہو رہیا وا، 3 فٹ توں پلس آ، 3 فٹ، 3.25 فٹ آپاں من لیندے آں ایہنوں، 3.25 فٹ تے ایہدے تے پنج سیاڑ، چھ سیاڑ وی کنک دے بیجے جا سکدے آ۔ کنک دا آپاں جیہڑی بجائی کراں گے اوہ ڈرل دے نال کراں گے، وڈے ٹریکٹر دے نال ای۔ چھوٹے ٹریکٹر دے نال جے ڈرل بنی ہووے یا مل جے تے بہت ودھیا، جے نہیں تے وڈے دے نال وی بجائی بہت ودھیا ہو جاندی آ۔ عام ڈرلاں جیہڑیاں اپنے گھراں دے وچ زیرو ڈرلاں نیں، اوہدے نال آپاں بجائی جیہڑی آ ایہدے تے کرنی آ۔ صرف تھوڑی جیہی سیٹنگ کرنی پینی آ کہ جیہڑے کجھ پوراں اوہدیاں بند کرنیاں تے جیہڑا اوہدا تھوڑا جیہا بس خیال رکھنا تے باقی اوہدے نال بجائی ہو سکدی۔ ایہدے واسطے کوئی سپیشل ڈرل لین دی ضرورت نہیں آ۔ گنے دی بجائی آپاں ایہدے وچ کرنی آ فروری مہینے چ، کیونکہ ہن گنا ہو گیا لیٹ، ہن گنا لاواں گے تے اگنا نہیں آ۔ تے اس کر کے آپاں کنک بیج دینی ہن۔ پانی جدوں لاؤنا، بیڈاں تے پانی نہیں چاڑھنا، کھالیاں پوریاں بھر دینیاں۔ جے بیڈاں تے پانی چڑھ جے فیر بیڈ سخت ہو جاندے آ، تے کھالیاں بھراں گے تے ایہنوں رینج ای چڑھنی آ پانی دی۔ تے کنک اگ گئی، کھاد وی جیہڑی آ ایہنوں پاؤنی آ، اوہ زیادہ نہیں پاؤنی، کیونکہ بیڈاں تے کھاد دی ضرورت پیندی آ گھٹ۔ تے اک تے جگہ گھٹ جاندی آ تے اک ویسے وی ایہہ پولی رہندی بیڈاں دے اتے۔ تے کیر کے بیڈاں دے اتے کھاد پاؤنی آ۔ 18-20 کلو توں ودھ کنک دا سیڈ جیہڑا اوہ نہیں کیرنا۔ گنا جدوں لاؤنا وا، اودوں کی کرنا کہ ایہو جیہڑا اپنا ٹرینچر آ، ایہدے نال ای آپاں اوہنوں واہ وی سکدے آں، جیہڑے وچ سیاڑ آ۔ اوہ باقی میں ویڈیو دے وچ فیر دساں گا جدوں گنا لاؤنا وا، پر فیر وی میں تھوڑا جیہا ایہدے وچ دس دیندا وی جدوں ایہہ ٹرینچر جیہڑا وا ایہنوں کھول کے تے آپاں ایہدے نال جدوں وی ٹرینچر لینا، ایہدے نال ترفالیاں ضرور لینیاں، بھاویں تن تن لے لو تے بھاویں چار چار۔ تن تن ہلاں لوو گے تے اوہدے چ تھوڑا جیہا وچوں جدوں آپاں بیڈ واہندے آں تے وچوں پاڑا رہ جاندا، تے چار چار لوو گے تے وچ پاڑا نہیں رہندا۔ جے تن ہلاں وی لواں گے تے فیر فالے چوڑے پائیے تے کم چل جاندا۔ 6-6 انچ دے جیہڑے چوڑے فالے کھنب جیہے ورگے ہوندے آ، اوہ پا سکدے آ۔ بیڈ ایہدے پچھے پدھرا ہونا ضروری آ، سہاگا لگا ہونا ضروری آ۔ جتھوں وی ٹرینچر لینا وا، سہاگے دی گل نال کر لو بھائی وی آپاں سہاگا جیہڑا اوہ نال لینا وا۔ میں ایہہ ٹرینچر لیا ہویا میرٹھ توں۔ جے ایہناں دا نمبر چاہیدا ہوؤ تے اوہ تسیں مینوں کمنٹ کر سکدے آ، میں نمبر ایہناں دا دے داں گا۔ تے نال ای ایہدے ترفالیاں منگا لینیاں۔ ڈبل سیاڑ تے سنگل سیاڑ چ کی فرق آ؟ سنگل سیاڑ والا گنا وی ودھیا ہو جاندا، پر سنگل سیاڑ دے وچ ایہہ آ کہ جے تسیں لیٹ بجائی کرنی آ اکتوبر دے وچ، تے سنگل سیاڑ والا گنا جیہڑا اوہ بہت ودھیا کامیاب آ۔ رہندا۔ جھاڑ جیہڑا ایہدے وچ اپنی محنت دے اتے آ۔ کنک دا جھاڑ جیہڑا ساڈا اوہ لگ بھگ 20 کو کوئنٹل نکل جاندا، کیونکہ ایہدے وچ کافی جگہ خالی رہ جاندی آ۔ جیویں آہ جگہ 2 فٹ قریب ایہہ خالی آ، فیر کنک آ، تے اس کر کے جھاڑ جیہڑا وا اوہ ساڈا فیر وی 19-20 کوئنٹل ایہدے تے نکل جاندا۔
ਤੇ ਜੇ ਕਿਸੇ ਕਿਸਾਨ ਵੀਰ ਦਾ ਕੋਈ ਸਵਾਲ ਆ ਤੇ ਉਹ ਮੈਨੂੰ ਕਮੈਂਟ ਕਰ ਸਕਦੇ ਆ। ਮੈਂ ਫਿਰ ਉਹਨਾਂ ਨੂੰ ਆਪਣਾ ਜੋ ਵੀ ਉਹਨਾਂ ਦਾ ਹੱਲ ਹੋਏਗਾ, ਉਹ ਕੋਸ਼ਿਸ਼ ਹੋਏਗੀ ਵੀ ਮੈਂ ਜ਼ਰੂਰ ਜਵਾਬ ਦੇਵਾਂ। ਤੇ ਹੁਣ ਇਹਨੂੰ ਮੈਂ ਚਲਾਵਾਂਗਾ, ਮੇਰੇ ਨਾਲ ਕੋਈ ਵੀਡੀਓ ਬਣਾਉਣ ਵਾਲਾ ਬੰਦਾ ਨਹੀਂ ਸੀ ਹੈਗਾ, ਇਸ ਕਰਕੇ ਮੈਂ ਆਪ ਹੀ ਇਹਨੂੰ ਹੁਣ ਚਲਾ ਕੇ ਤੇ ਵਿਖਾਲਾਂਗਾ ਵੀ ਕਿਵੇਂ। ਵੈਸੇ ਤੇ ਕਲੀਅਰ ਹੀ ਆ, ਬੈੱਡ ਬਣੇ ਆ ਤੇ ਟਰੈਂਚਰ ਆ, ਤੇ ਥੋੜ੍ਹਾ ਜਿਹਾ ਮੈਂ ਚਲਾ ਕੇ ਵਿਖਾਲ ਦਿੰਦਾ। ਤੇ ਕੱਲ੍ਹ ਨੂੰ ਵੀਡੀਓ ਜਿਹੜੀ ਆ ਮੈਂ ਪਾਵਾਂਗਾ ਕਣਕ ਦੀ ਬਿਜਾਈ ਵਾਲੀ, ਉਹ ਜ਼ਰੂਰ ਤੁਸੀਂ ਵੇਖਿਓ। ਤੇ ਉਹਦੇ ਵਿੱਚ ਮੈਂ ਫਿਰ ਕਣਕ ਦੀ ਬਿਜਾਈ ਕਰਕੇ ਤੇ ਪੂਰੀ ਬੋਲ ਕੇ ਵੀਡੀਓ ਬਣਾਵਾਂਗਾ। ਤੇ ਹੋਰ ਕੋਈ ਵੀ ਜੇ ਕੋਈ ਗੱਲ ਰਹਿ ਗਈ ਹੋਵੇ ਦੱਸਣ ਵਾਲੀ, ਤੁਸੀਂ ਪੁੱਛ ਸਕਦੇ ਆ ਮੈਨੂੰ, ਮੈਂ ਜ਼ਰੂਰ ਤੁਹਾਨੂੰ ਉਹਦਾ ਜਵਾਬ ਦੇਵਾਂਗਾ। ਧੰਨਵਾਦ।